ਦੇਖੋ ਜੀ, ਸਰਕਾਰ ਨੇ ਜਿਹੜਾ ਫਾਸਟੈਗ ਸਿਸਟਮ ਕੱਢਿਆ ਨਾ, ਇਹ ਇੱਕ ਗਬਨ ਆ।
ਹਾਂਜੀ
ਇਹ ਬੜਾ ਵੱਡਾ ਗਬਨ ਹੋ ਰਿਹਾ ਪਬਲਿਕ ਦੇ ਨਾਲ, ਕਿਉਂਕਿ ਅਸੀਂ ਚੌਵੀ ਘੰਟਿਆਂ ਦੀ ਇੱਕ ਪਰਚੀ ਕਟਾ ਸਕਦੇ ਹਾਂ ਇੱਕ ਵਹੀਕਲ ਦੀ, ਪਰ ਇਹ ਜਦੋਂ ਵੀ ਇਹ ਜਿਹੜਾ ਫਾਸਟੈਗ ਲਾਤਾ, ਇਹ 'ਤੇ ਕੋਈ ਰੋਕ ਹੀ ਹੈ ਨਹੀਂ, ਜਿੰਨੀ ਵਾਰੀ ਨਿਕਲੋਗੇ ਪੈਸੇ ਕੱਟੇ ਜਾਣੇ ਆ।
ਜੀ
ਜਦੋਂ ਅਸੀਂ ਕੋਈ ਗੱਡੀ ਲੈਂਦੇ ਹਾਂ, ਅਸੀਂ ਇੱਕ ਟੈਕਸ ਦਿੰਦੇ ਹਾਂ, ਕੋਈ ਉਹਦਾ ਟਾਇਰ ਟੱਪਾ ਪਵਾਉਂਦੇ ਹਾਂ ਤਾਂ ਵੀ ਟੈਕਸ ਦਿੰਦੇ ਹਾਂ।
ਜੀ ਜੀ
ਜਦੋਂ ਅਸੀਂ ਤੇਲ ਪਵਾਉਂਦੇ ਹਾਂ, ਇੰਡੀਆ ਗੌਰਮੈਂਟ ਨੂੰ ਟੈਕਸ ਵੱਖਰਾ ਦਿੰਦੇ ਹਾਂ, ਸਟੇਟ ਨੂੰ ਵੱਖਰਾ ਦਿੰਦੇ ਹਾਂ।
ਜੀ ਵੱਖਰਾ ਦਿੰਦੇ ਆ ਜੀ।
ਜੇ ਇੰਨੇ ਟੈਕਸ ਲੈ ਕੇ ਵੀ ਸਾਡੇ ਰੋਡ ਨਹੀਂ ਬਣ ਸਕਦੇ, ਤਾਂ ਫਿਰ ਇਹ ਜੇ ਰੋਡ ਹੀ ਅਸੀਂ ਆਪਣੀਆਂ ਜੇਬਾਂ 'ਚੋਂ ਹੀ ਬਣਾਉਣੇ ਆ, ਫਿਰ ਇਹ ਪੈਸੇ ਕਿਸ ਚੀਜ਼ ਦੇ ਵਸੂਲ ਕਰ ਰਿਹਾ ਸਾਡੇ ਤੋਂ?
ਹਾਂ
ਵੀ ਹਜ਼ਾਰ ਰੁਪਈਏ ਦਾ ਤੇਲ ਅੰਮ੍ਰਿਤਸਰ ਤੱਕ ਲੱਗਦਾ, ਇਹ ਪੰਦਰਾਂ ਅਠਾਰਾਂ ਸੌ ਰੁਪਈਆ ਟੋਲ ਪਲਾਜ਼ੇ ਦਾ ਬਣਾ ਦਿੰਦੇ ਨੇ।
ਹਾਂ
ਦੱਸੋ ਜਨਤਾ ਕੀ ਕਰੇ? ਜੇ ਕੋਈ ਬੰਦਾ ਇਹਨਾਂ ਨੂੰ ਟੈ ਦਿਖਾਉਂਦਾ ਵਾ ਆਧਾਰ ਕਾਰਡ ਵੀ ਮੇਰਾ ਤਾਂ ਯਾਰ ਟੋਲ ਪਲਾਜ਼ੇ ਦੇ ਨਾਲ ਪਿੰਡ ਆ, ਵੀਹ ਕਿਲੋਮੀਟਰ ਤੱਕ ਦਾ ਫ੍ਰੀ ਆ, ਵੀ ਆਹ ਆ ਪੜ੍ਹ ਲਓ। ਉਹ ਜਿਹੜਾ ਸਾਰਾ ਅਦਰ ਸਟੇਟ ਵਾਲੇ ਇਹਨਾਂ ਨੇ ਉੱਥੇ ਮੁਲਾਜ਼ਮ ਰੱਖੇ ਨੇ, ਪੰਜਾਬੀ ਉਹਨਾਂ ਨੂੰ ਪੜ੍ਹਨੇ ਨਹੀਂ ਆਉਂਦੀ, ਇਹ ਉਹਨਾਂ ਦੇ ਨਾਲ ਬਹਿਸ ਕਰਦੇ ਨੇ, ਫਿਰ ਗੱਡੀਆਂ ਦੇ ਸ਼ੀਸ਼ੇ ਭੰਨ ਦਿੰਦੇ ਨੇ।
ਇੱਥੋਂ ਲੈ ਕੇ ਦਰਬਾਰ ਸਾਹਿਬ ਇੱਕ ਸੌ ਤੀਹ ਕਿਲੋਮੀਟਰ ਬਣਦਾ, ਤੇ ਉਹਦੇ ਹਿਸਾਬ ਨਾਲ ਜੇ ਲਾਈਏ ਤਾਂ ਇੱਕ ਟੂਲ ਪਲਾਜ਼ੇ ਤੋਂ ਬਾਅਦ ਦੂਜਾ ਲਾ ਨਹੀਂ ਸਕਦੇ, ਕਿਉਂਕਿ ਦੋ ਸੌ ਵੀਹ ਕਿਲੋਮੀਟਰ ਤੇ ਜਾ ਕੇ ਲੱਗੂਗਾ।
ਜੀ ਹਾਂ ਜੀ ਜੀ ਹਾਂ
ਤੇ ਇੱਥੇ ਚਾਰ ਨੇ, ਇਹਨੂੰ ਕੀ ਕਹਾਂਗੇ? ਗੁੰਡਾਗਰਦੀ।
ਇਹ ਐਕਸਪਾਇਰ ਹੋ ਚੁੱਕਾ, ਇਹਨਾਂ ਦੀ ਵੈਲਿਡਿਟੀ ਵੈਲਿਡ ਹੀ ਨਹੀਂ ਹੈਗਾ ਇਹਨਾਂ ਕੋਲੇ, ਅੱਗੇ ਵਾਲਾ ਲਾਇਸੈਂਸ ਹੀ ਨਹੀਂ ਬਣਿਆ ਇਹਨਾਂ ਦਾ ਹੈਗਾ।
ਆ ਮਈ ਮਹੀਨੇ ਚ, ਮਈ ਚੌਵੀ ਮਈ ਨੂੰ ਇਹਦੀ ਤਰੀਕ।
ਇਹ ਮਈ ਮਹੀਨੇ ਦੇ ਵਿੱਚ ਦਸ ਤਰੀਕ ਨੂੰ ਖਤਮ ਹੋ ਗਿਆ ਹੋਇਆ ਹੈ, ਦਸ ਤਰੀਕ ਦਾ ਖਤਮ ਹੋਇਆ ਹੈ, ਅੱਗੇ ਦਾ ਇਹਨਾਂ ਐਕਸਟੈਂਡ ਹੀ ਨਹੀਂ ਕਰਾਇਆ, ਨਵਾਂ ਠੇਕਾ ਹੋਇਆ ਨਹੀਂਗਾ। ਕਿਉਂ ਇਹ ਟੈਕਸ ਲੈ ਰਹੇ ਨੇ? ਕੀ ਗੱਲ, ਪੰਜਾਬ ਦੇ ਪੰਜਾਬੀਆਂ ਦੇ ਕੋਲੋਂ ਪੈਸਾ ਹਰਾਮ ਦਾ ਹੁੰਦਾ ਜਿਹੜਾ ਇਹ ਥਾਂ ਥਾਂ ਤੇ ਟੋਲ ਟੈਕਸ ਲਾ ਕੇ ਜਿਹੜੀ ਸੜਕਾਂ ਸਾਰਾ ਪੰਜਾਬ ਦੇ ਵਿੱਚ ਇਹਨਾਂ ਨੇ, ਜਿਵੇਂ ਉਹ ਮਿਲਟਰੀ ਰਾਜ ਨਹੀਂ ਸੀ ਲੱਗਿਆ ਹੁੰਦਾ ਨੱਬੇ ਦੇ ਦਸ਼ਕ ਦੇ ਵਿੱਚ, ਮਿਲਟਰੀ ਰਾਜ ਹੁੰਦਾ ਸੀ, ਥਾਂ ਥਾਂ ਤੇ ਨਾਕੇ ਲਾ ਕੇ ਖੜੇ ਸੀ, ਥਾਂ ਥਾਂ ਤੇ ਨਾਕੇ ਲਾ ਕੇ ਖੜੇ ਆ ਇਹ ਟੋਲ ਪਲਾਜ਼ੇ ਵਾਲੇ।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਿਯੰਕਾ, ਤੁਸੀਂ ਦੇਖ ਰਹੇ ਹੋ Ludhiana Live। ਫਿਲਹਾਲ ਖੜੇ ਹਾਂ ਜੀ Ladowal Toll Plaza ਤੇ। ਟੋਲ ਪਲਾਜ਼ਾ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੈ, ਪਰ ਇਸ ਟੋਲ ਪਲਾਜ਼ਾ ਨੂੰ ਬਿਲਕੁਲ ਮੁਫਤ ਕੀਤਾ ਗਿਆ ਹੈ। ਕਿੰਨੇ ਦਿਨਾਂ ਲਈ ਤੇ ਕਿੰਨੇ ਘੰਟਿਆਂ ਵਾਸਤੇ, ਇਸ ਦੇ ਲਈ ਅਸੀਂ ਕੁਝ ਨਹੀਂ ਕਹਿ ਸਕਦੇ, ਪਰ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਜਿਹੜੀਆਂ ਕਿ ਗੱਡੀਆਂ ਨੇ ਉਹ ਮੁਫਤ ਕੱਢੀਆਂ ਜਾ ਰਹੀਆਂ ਨੇ। ਸੋ ਬੀਤੇ ਦਿਨ ਤੋਂ ਸੋਲਾਂ ਜੂਨ ਤੋਂ ਟੋਲ ਪਲਾਜ਼ਾ ਤੇ ਕਿਸਾਨਾਂ ਦਾ ਧਰਨਾ ਜਿਹੜਾ ਕਿ ਲਗਾਤਾਰ ਜਾਰੀ ਹੈ, ਚੌਵੀ ਘੰਟੇ ਧਰਨਾ ਚੱਲ ਰਿਹਾ ਹੈ ਔਰ ਅੱਜ ਵੀ ਕਿਸਾਨਾਂ ਦਾ ਧਰਨਾ ਜਿਹੜਾ ਕਿ ਚੱਲ ਰਿਹਾ। ਮੰਗ ਕੀ ਹੈ ਉਹਨਾਂ ਦੀ? ਮੰਗ ਇਹ ਹੈ ਕਿ ਜਿਹੜੇ ਟੋਲ ਪਲਾਜ਼ਾ ਦੇ ਸਾਲ ਦੇ ਵਿੱਚ ਆਏ ਦਿਨ ਹੀ ਰੇਟ ਵਧਾਏ ਜਾਂਦੇ ਨੇ, ਉਹਨਾਂ ਰੇਟਾਂ ਨੂੰ ਬੰਦ ਕੀਤਾ ਜਾਵੇ ਤੇ ਟੋਲ ਪਲਾਜ਼ਾ ਜੋ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੈ, ਇਸ ਦੇ ਰੇਟ ਘਟਾ ਕੇ ਇਸ ਨੂੰ ਸਸਤਾ ਕੀਤਾ ਜਾਵੇ। ਸੋ ਗੱਲਬਾਤ ਕਰਾਂਗੇ ਜੀ ਕਿਸਾਨ ਜਥੇਬੰਦੀਆਂ ਦੇ ਨਾਲ ਜਿਹੜੀਆਂ ਇੱਥੇ ਮੌਜੂਦ ਹੈ ਕਿ ਆਖਿਰਕਾਰ ਪ੍ਰਸ਼ਾਸਨ ਇਹਨਾਂ ਦੇ ਨਾਲ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕਰ ਰਿਹਾ ਤੇ ਕਿੰਨੇ ਦਿਨ ਲਈ ਕਹਿ ਰਿਹਾ ਕਿ ਧਰਨਾ ਜਿਹੜਾ ਕਿ ਲਗਾਇਆ ਜਾਏਗਾ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਜਿਹੜਾ ਟੋਲ ਪਲਾਜ਼ਾ ਤੇ ਧਰਨਾ ਦਿੱਤਾ ਜਾ ਰਿਹਾ ਹੈ, ਰੇਟਾਂ ਨੂੰ ਲੈ ਕੇ ਦਿੱਤਾ ਜਾ ਰਿਹਾ ਹੈ, ਕੋਈ ਪ੍ਰਸ਼ਾਸਨ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ?
ਅੱਜ ਆਏ ਸੀਗੇ ਜੀ, ਐਸ ਡੀ ਐਮ ਸਾਹਿਬ ਆਏ ਸੀਗੇ, ਦੋ ਏ ਸੀ ਪੀ ਸੀਗੇ ਔਰ ਨੈਸ਼ਨਲ ਅਥਾਰਟੀ ਦਾ ਇੱਕ ਬੰਦਾ ਸੀਗਾ, ਅਤੇ ਘੰਟਾ ਡੇਢ ਘੰਟਾ ਮੀਟਿੰਗ ਸਾਡੀ ਚੱਲੀ ਉਹਨਾਂ ਨਾਲ, ਅਤੇ ਜਿਹੜੀਆਂ ਸਾਡੀਆਂ ਮੰਗਾਂ 'ਤੇ ਮੰਗਾਂ ਸੀਗੀਆਂ ਉਹਨਾਂ ਦੇ ਉੱਪਰ ਇਹ ਜੋ ਉਹਨਾਂ ਨਾਲ ਚਰਚਾ ਚੱਲੀ ਆ, ਅਤੇ ਉਹਨਾਂ ਨੂੰ ਉਸ ਤੋਂ ਬਾਅਦ 'ਚ ਉਹਦਾ ਮੰਗ ਪੱਤਰ ਦੇ ਦਿੱਤਾ ਗਿਆ, ਅਤੇ ਉਹ ਹੁਣ ਤੁਹਾਨੂੰ ਦੱਸਣਗੇ ਅੱਗੇ।
ਜੀ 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 ਜੀ।
ਤੇ ਤੁਸੀਂ ਕੀ ਫੈਸਲਾ ਲਿਆ ਕਿ ਕਦੋਂ ਤੱਕ ਧਰਨਾ ਸਮਾਪਤ ਕਰੋਗੇ?
ਦੇਖੋ, ਅਸੀਂ ਸਾਡਾ ਫੈਸਲਾ ਵੀ ਜਿੱਦਣ ਸਾਡੀਆਂ ਮੰਗਾਂ ਮੰਨ ਲੈਣਗੇ, ਰੇਟ ਘੱਟ ਕਰ ਦੇਣ।
ਜੀ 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 ਇੱਕ ਇੱਕ ਵਾਰੀ ਮੰਗਾਂ ਤੇ ਥੋੜਾ ਜਿਹਾ ਜ਼ਿਕਰ ਕਰਾਂਗੇ, ਮੰਗਾਂ ਕਿਹੜੀਆਂ ਨੇ ਤੁਹਾਡੀਆਂ, ਦੱਸੋਗੇ?
ਇੱਕ ਪਾਸ ਵਾਲਾ ਮਸਲਾ ਸਾਡਾ ਜਿਹੜਾ ਰੇਟ, ਜਦੋਂ ਇਹ ਟੋਲ ਪਲਾਜ਼ਾ ਸ਼ੁਰੂ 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 ਹੋਇਆ ਸੀ ਨਾ, ਉਦੋਂ ਡੇਢ ਸੌ ਰੁਪਏ ਦੀ ਪਰਚੀ ਕੱਟਦੇ ਸੀਗੇ ਔਰ ਚੌਵੀ ਘੰਟਿਆਂ ਦੇ ਲਈ ਆਪਾਂ ਆ ਜਾ ਸਕਦੇ ਸੀਗੇ।
ਜੀ ਜੀ
ਚਾਹੇ ਚੌਵੀ ਘੰਟਿਆਂ 'ਚ ਚਾਰ ਗੇੜੇ ਲੱਗ ਜਾਣ, ਪੰਜ ਗੇੜੇ ਲੱਗ ਜਾਣ, ਉਹ ਪਰਚੀ ਦਿਖਾ ਕੇ ਆਪਾਂ ਨਿਕਲ ਜਾਂਦੇ ਸੀਗੇ।
ਹੁੰਦਾ ਸੀ।
ਅਤੇ ਉਸ ਤੋਂ ਬਾਅਦ ਜਿਹੜਾ ਪਾਸ ਆ ਉਹ ਇੱਕ ਸੌ ਸੱਤਰ ਰੁਪਈਏ ਦਾ ਮਹੀਨੇ ਦਾ ਬਣ ਜਾਂਦਾ ਸੀਗਾ।
ਜੀ, ਹੁੰਦਾ ਸੀ।
ਹੁਣ ਉਹ ਵਧਾ ਕੇ ਅੱਜ ਜਿਹੜਾ ਡੇਢ ਸੌ ਸੀ ਉਹ ਵਧਾ ਕੇ ਅੱਜ ਜਿਹਦੇ ਤੁਹਾਡੇ ਕੋਲ ਹੈਗਾ ਫਾਸਟੈਗ ਲੱਗਾ ਵਾ ਤਾਂ ਦੋ ਸੌ ਪੰਦਰਾਂ ਰੁਪਈਏ, ਜਿੰਨੇ ਗੇੜੇ ਨਿਕਲੋਗੇ ਉਨੇ ਗੇੜੇ ਉਹ ਪੈਸੇ ਕੱਟੇ ਜਾਣਗੇ, ਪੈਸੇ ਕੱਟੇ ਜਾਣਗੇ।
ਹਾਂਜੀ ਜੀ ਬਾਰ-ਬਾਰ ਪੈਸੇ ਕੱਟੇ ਜਾਣ।
ਔਰ ਦੂਸਰੀ ਗੱਲ, ਜੇ ਤੁਹਾਡੇ ਕੋਲ ਫਾਸਟੈਗ ਨਹੀਂ ਹੈਗਾ ਤਾਂ ਫਿਰ ਤੁਹਾਡੇ ਚਾਰ ਸੌ ਤੀਹ ਰੁਪਈਏ ਲੱਗਣਗੇ ਔਰ ਚਾਰ ਸੌ ਤੀਹ ਦੇ ਸਮਝ ਲਓ ਵੀ ਐ ਨੂੰ ਜਾਣ ਦੇ, ਚਾਰ ਸੌ ਤੀਹ ਵਾਪਸ ਆਉਣ ਦੇ।
ਜੀ ਹਾਂਜੀ ਜੀ
ਅਤੇ ਜਿਹੜੀਆਂ ਵੱਡੀਆਂ ਗੱਡੀਆਂ ਨੇ ਕੈਂਟਰ ਵਗੈਰਾ, ਉਹਨਾਂ ਦਾ ਬਾਰਾਂ ਸੌ ਰੁਪਈਆ ਵਾ।
ਜੀ ਜੀ ਵੈਸੇ ਜੇਕਰ ਪੰਜਾਬ ਦੇ ਟੋਲ ਪਲਾਜ਼ਾ ਦੀ ਗੱਲ ਕੀਤੀ ਜਾਵੇ ਤਾਂ ਹਰੇਕ ਟੋਲ ਪਲਾਜ਼ਾ ਤੇ ਇਹੀ ਸਿਸਟਮ ਚੱਲ ਰਿਹਾ, ਕਿ ਹੋਰ ਵੀ ਟੋਲ ਪਲਾਜ਼ਾ ਘੇਰਨ ਦੀ ਤਿਆਰੀ ਹੈ?
ਮੈਨੂੰ ਅੱਜ ਦੇਖੋ ਜੀ, ਸਰਕਾਰ ਨੇ ਜਿਹੜਾ ਫਾਸਟੈਗ ਸਿਸਟਮ ਕੱਢਿਆ ਨਾ, ਇਹ ਇੱਕ ਗਬਨ ਆ।
ਹਾਂਜੀ
ਇਹ ਬੜਾ ਵੱਡਾ ਗਬਨ ਹੋ ਰਿਹਾ ਪਬਲਿਕ ਦੇ ਨਾਲ ਔਰ ਜਿਹਦੀ ਜਾਣਕਾਰੀ ਪਬਲਿਕ ਨੂੰ ਨਹੀਂ ਹੈਗੀ, ਕਿਉਂਕਿ ਅਸੀਂ ਚੌਵੀ ਘੰਟਿਆਂ ਦੀ ਇੱਕ ਪਰਚੀ ਕਟਾ ਸਕਦੇ ਹਾਂ ਇੱਕ ਵਹੀਕਲ ਦੀ, ਪਰ ਇਹ ਜਦੋਂ ਵੀ ਇਹ ਜਿਹੜਾ ਫਾਸਟੈਗ ਲਾਤਾ, ਇਹ 'ਤੇ ਕੋਈ ਰੋਕ ਹੀ ਹੈ ਨਹੀਂ, ਜਿੰਨੀ ਵਾਰੀ ਨਿਕਲੋਗੇ ਪੈਸੇ ਕੱਟੇ ਜਾਣੇ ਆ।
ਜੀ ਜੀ ਜੀ
ਉਹ ਸਾਨੂੰ ਮਹਿਸੂਸ ਕਈ ਵਾਰੀ ਤਾਂ ਨਹੀਂ ਹੁੰਦੇ ਕਿ ਸਾਡੀ ਜੇਬ 'ਚ ਹੁੰਦੇ ਆ। ਜੇ ਨਗਦ ਪੈਸੇ ਦੇਣੇ ਹੋਣ ਤਾਂ ਵਾਰ-ਵਾਰ ਲੜਾਈ ਹੋਵੇ ਉਸ ਚੀਜ਼ ਦੀ।
ਜੀ
ਅਤੇ ਇਸ ਕਰਕੇ ਜਿਹੜੀ ਸਰ ਇਹ ਪਬਲਿਕ ਦੇ ਨਾਲ ਬੜੀ ਵੱਡੀ ਜਿਹੜੀ ਇਹ ਠੱਗੀ ਆ ਜਿਹੜੀ ਇਹ ਮਾਰ ਰਹੇ ਨੇ।
ਜੀ ਸੋ ਲੱਗਦਾ ਹੈ ਸਰ ਕਿ ਕਦੋਂ ਕੁ ਤੱਕ ਧਰਨਾ ਜਿਹੜਾ ਕਿ ਚੱਕਿਆ ਜਾਵੇਗਾ?
ਧਰਨਾ ਜਿਵੇਂ ਗਿੱਲ ਸਾਹਿਬ ਨੇ ਦੱਸਿਆ ਵੀ ਜਦ ਤੱਕ ਸਰਕਾਰ ਸਾਡੀਆਂ ਮੰਗਾਂ ਪੂਰੀਆਂ ਨਹੀਂ ਕਰਦੀ, ਉਦੋਂ ਤੱਕ ਅਸੀਂ ਧਰਨਾ ਜਾਰੀ ਰੱਖਾਂਗੇ, ਟੋਲ ਫ੍ਰੀ ਰੱਖ
ਮਤਲਬ ਹਰੇਕ ਰਾਹਗੀਰ ਹੈ ਜਿਹੜਾ ਕਿ Ladowal toll plaza cross ਕਰੇਗਾ, ਉਹ ਮੁਫਤ ਹੀ ਜਾਏਗਾ, ਕੋਈ ਪੈਸੇ ਵਸੂਲਣ ਨਹੀਂ ਦਿੱਤੇ ਜਾਣਗੇ।
ਜੀ ਬਿਲਕੁਲ ਜੀ, ਟੋਲ ਫ੍ਰੀ ਰਹੇਗਾ ਜੀ।
ਜੀ, ਸੋ ਜਿਸ ਤਰ੍ਹਾਂ ਕਿਸਾਨਾਂ ਵੱਲੋਂ ਅੱਗੇ ਵੀ ਧਰਨੇ ਦਿੱਤੇ ਗਏ ਸੀ, ਸਾਰੇ ਧਰਨੇ ਜਿਹੜੇ ਕਿ ਸ਼ਾਂਤਮਈ ਢੰਗ ਦੇ ਨਾਲ ਦਿੱਤੇ ਜਾ ਰਹੇ ਸੀ, ਇੱਥੇ ਵੀ ਸ਼ਾਂਤਮਈ ਢੰਗ ਦੇ ਨਾਲ ਹੀ ਪ੍ਰਦਰਸ਼ਨ ਕੀਤਾ ਜਾਏਗਾ?
ਬਿਲਕੁਲ ਸ਼ਾਂਤਮਈ ਢੰਗ ਨਾਲ ਜੀ ਇਹ ਪ੍ਰਦਰਸ਼ਨ ਜਿਹੜਾ ਚੱਲ ਰਿਹਾ ਆ, ਇਹ ਉਨਾ ਚਿਰ ਚੱਲੇਗਾ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ।
ਜੀ, ਮਤਲਬ ਕਿ ਸੋਚ ਕੇ ਆਏ ਹੋ ਸਰ ਘਰੋਂ ਕਿ ਬੈਠੇ ਰਹੋਗੇ ਇਸ ਟੋਲ ਪਲਾਜ਼ਾ ਦੇ, ਪਰ ਮੰਗਾਂ ਮਨਵਾ ਕੇ ਜਾਓਗੇ?
ਦੇਖੋ, ਮੈਂ ਇੱਕ ਗੱਲ ਦੱਸਣੀ ਤੁਹਾਡੇ ਮਾਧਿਅਮ ਨੂੰ ਦੱਸਣੀ ਚਾਹੁੰਦਾ, ਪਬਲਿਕ ਨੂੰ ਸਾਂਝੀ ਕਰੋ ਵੀ ਜਦੋਂ ਅਸੀਂ ਕੋਈ ਗੱਡੀ ਲੈਂਦੇ ਹਾਂ, ਅਸੀਂ ਇੱਕ ਟੈਕਸ ਦਿੰਦੇ ਹਾਂ, ਕੋਈ ਉਹਦਾ ਟਾਇਰ ਟੱਪਾ ਪਵਾਉਂਦੇ ਹਾਂ ਤਾਂ ਵੀ ਟੈਕਸ ਦਿੰਦੇ ਹਾਂ।
ਜੀ ਜੀ
ਜਦੋਂ ਅਸੀਂ ਤੇਲ ਪਵਾਉਂਦੇ ਹਾਂ, ਇੰਡੀਆ ਗੌਰਮੈਂਟ ਨੂੰ ਟੈਕਸ ਵੱਖਰਾ ਦਿੰਦੇ ਹਾਂ, ਸਟੇਟ ਨੂੰ ਵੱਖਰਾ ਦਿੰਦੇ ਹਾਂ।
ਜੀ ਵੱਖਰਾ ਦਿੰਦੇ ਆ। ਜੀ
ਜੇ ਇੰਨੇ ਟੈਕਸ ਲੈ ਕੇ ਵੀ ਸਾਡੇ ਰੋਡ ਨਹੀਂ ਬਣ ਸਕਦੇ, ਤਾਂ ਫਿਰ ਇਹ ਜੇ ਰੋਡ ਹੀ ਅਸੀਂ ਆਪਣੀਆਂ ਜੇਬਾਂ 'ਚੋਂ ਹੀ ਬਣਾਉਣੇ ਆ ਲੁੱਟ ਖਸੁੱਟ ਕਰਾ ਕੇ, ਹੁਣ ਇਹ ਲਗਭਗ ਸਵਾ ਸੌ ਕਰੋੜ ਰੁਪਈਆ ਸਾ ਇਹਦਾ ਮਤਲਬ ਜਿਹੜਾ ਰੋਜ਼ ਦਾ ਇਕੱਠਾ ਹੁੰਦਾ, ਸਵਾ ਕਰੋੜ ਰੁਪਈਆ ਡੇਲੀ ਇਕੱਠਾ ਹੁੰਦਾ ਔਰ ਉਹ ਸਾਡੀ ਪਬਲਿਕ ਦੀ ਜੇਬ 'ਚੋਂ ਜਾ ਰਿਹਾ।
ਹੂੰ ਹੂੰ
ਔਰ ਫਿਰ ਇਹਨਾਂ ਕੋਲ ਕੋਈ ਫੈਸਿਲਿਟੀ ਨਹੀਂ ਹੈਗੀ, ਨਾ ਇੱਥੇ ਕੋਈ ਨੇੜੇ ਤੇੜੇ ਲੈਟਰਿੰਗ ਬਾਥਰੂਮ ਆ, ਨਾ ਕੋਈ ਬੈਠਣ ਦਾ ਵਿਸ਼ਰਾਮ ਘਰ ਆ। ਜਿਹੜੀਆਂ ਸੜਕ 'ਤੇ ਲਾਈਟਾਂ ਲੱਗੀਆਂ ਦੇਖ ਲਓ, ਲਾਈਟਾਂ ਹੀ ਹੈ ਨਹੀਂ ਗੀਆਂ ਉੱਥੇ।
ਉਹ ਵੀ ਨਹੀਂ ਹੈਗੀਆਂ। ਫਿਰ ਜਿਹੜੇ ਪੁਲ ਨੇ ਪਿੱਛੇ, ਜਿਵੇਂ ਦੋਰਾਹੇ ਵਾਲਾ ਪੁਲ ਆ, ਉਹਦੇ ਵਿੱਚ ਜਿਹੜੇ ਗੈਪ ਨੇ ਉਹ ਸਾਰੇ ਟੁੱਟੇ ਹੋਏ ਨੇ।
ਜੀ
ਅੱਜ ਗੱਡੀ ਉਹਦੇ ਵਿੱਚ ਕਿੰਨੇ ਜ਼ੋਰ ਨਾਲ ਵੱਜਦੀ ਹੈ।
ਜੀ
ਸੜਕਾਂ ਦੇ ਜਿੰਨੇ ਵੀ ਥੱਲੇ ਰਿੰਗ ਰੋਡ ਨੇ ਉਹ ਬਣਨ ਵਾਲੇ ਨੇ।
ਜੀ
ਜਿਹੜਾ ਡਰੇਨ ਸਿਸਟਮ ਹੈ ਇਹਨਾਂ ਦਾ ਸਾਈਡ 'ਤੇ ਬਣਾਇਆ ਨਾਲਿਆਂ ਵਾਲਾ, ਉਹ ਸਾਰਾ ਟੁੱਟਾ ਹੋਇਆ, ਪਾਣੀ ਸੜਕਾਂ 'ਤੇ ਤੁਰਿਆ ਫਿਰਦਾ।
ਜੀ ਜੀ
ਫਿਰ ਇਹ ਪੈਸੇ ਕਿਸ ਚੀਜ਼ ਦੇ ਵਸੂਲ ਕਰ ਰਿਹਾ ਸਾਡੇ ਤੋਂ?
ਜੀ
ਮੈਂ ਅੱਜ ਇੱਕ ਨਵੀਂ ਗੱਲ ਸੁਣੀ ਕਿਸੇ ਤੋਂ ਕਿ ਜਿਹੜੀ ਜੇਸੀਬੀ ਇੱਕ ਵਾਰੀ ਜੇ ਫਿਲੌਰ ਤੋਂ ਲੁਧਿਆਣੇ ਲੈ ਕੇ ਜਾਣੀ ਹੈ ਤਾਂ ਪੈਂਤੀ ਸੌ ਰੁਪਈਆ ਲੱਗਦਾ, ਔਰ ਵਾਪਸੀ ਜਾਣਾ ਪੈਂਤੀ ਸੌ ਰੁਪਈਆ ਫੇਰ।
ਜੀ ਹੂੰ
ਅਗਰ ਉਹ ਤਿੰਨ ਘੰਟੇ ਕੰਮ ਕਰਨ ਜਾਂਦੀ ਆ ਤਾਂ ਉਹਦਾ ਸਤਾਈ ਸੌ ਰੁਪਈਆ ਜਿਹੜਾ ਉਹਨੂੰ ਮਿਲਦਾ ਹੈਗਾ, ਨਹੀਂ ਤੇ ਉਹ ਉਦੋਂ ਪੈਂਤੀ ਸੌ ਤੇ ਟੂਲ ਵਾਲੇ ਲਈ ਜਾਂਦੇ ਆ।
ਜੀ ਜੀ
ਕੀ ਕਮਾਵਾਂਗੇ? ਬੜੇ ਲੋਕ ਨੇ ਇਹੋ ਜਿਹੇ ਜਿਹੜੇ ਫਿਲੌਰ ਤੋਂ ਆ ਕੇ ਲੁਧਿਆਣੇ ਆਪਣਾ ਰੁਜ਼ਗਾਰ ਕਰਦੇ ਸੀਗੇ, ਉਹ ਸਾਰਾ ਰੁਜ਼ਗਾਰ ਉਹਨਾਂ ਦਾ ਇਹ ਟੋਲ ਦੀ ਵਜ੍ਹਾ ਕਰਕੇ ਬੰਦ ਹੋਇਆ।
ਹੂੰ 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 ਜੀ ਜੀ ਮੈਂ ਸਵਾਲ ਇਹ ਵੀ ਪੁੱਛਣਾ ਚਾਹਾਂਗੀ ਕਿ ਤੁਹਾਨੂੰ ਪਤਾ ਬੀਤੇ ਦਿਨ ਕਿੰਨੀਆਂ ਗੱਡੀਆਂ ਇੱਥੋਂ ਦੀ ਜਿਹੜੀ ਕਿ ਕ੍ਰਾਸ ਹੋਈਆਂ ਨੇ?
ਤੁਹਾਡੇ ਤੁਹਾਡੇ ਤੋਂ ਕੱਲ੍ਹ ਪਤਾ ਲੱਗਿਆ ਕਿ ਚਾਲੀ ਕੁ ਹਜ਼ਾਰ ਗੱਡੀ ਹਜ਼ਾਰ ਗੱਡੀ ਜਿਹੜੀ ਕੱਲ੍ਹ ਲੰਘੀ ਇੱਥੋਂ,
ਚਾਲੀ ਹਜ਼ਾਰ। ਹਾਂ, ਤੇ ਇਹਨਾਂ ਨੂੰ ਕਰੋੜਾਂ ਦਾ ਨੁਕਸਾਨ ਵੀ ਹੋਇਆ।
ਇਹਨਾਂ ਨੂੰ ਕਰੋੜਾਂ ਦਾ ਜਿਹੜਾ ਨੁਕਸਾਨ ਆ ਉਹ ਹੋਇਆ ਵਾ।
ਹਾਂਜੀ, ਤੇ ਜੇਕਰ ਤੁਸੀਂ ਅੱਜ ਵੀ ਧਰਨਾ ਨਹੀਂ ਚੱਕਦੇ, ਕੱਲ ਵੀ ਧਰਨਾ ਚੱਕਦੇ, ਆਏ ਦਿਨ ਨੁਕਸਾਨ ਹੈ ਜਿਹੜਾ ਕਿ ਵੱਧਦਾ ਹੀ ਜਾਵੇਗਾ ਇਹਨਾਂ ਦਾ।
ਹਾਂਜੀ ਹਾਂਜੀ। ਦੇਖੋ, ਪ੍ਰਸ਼ਾਸਨ ਨੇ ਅੱਜ ਵੀ ਜ਼ੋਰ ਲਾਇਆ ਵੀ ਤੁਸੀਂ ਸਾਨੂੰ ਟਾਈਮ ਦਿਓ, ਪੰਦਰਾਂ ਦਿਨ ਦਾ ਦਿਓ, ਪੱਚੀ ਦਿਨ ਦਾ ਦਿਓ, ਫਿਰ ਕਹਿੰਦੇ ਮਹੀਨੇ ਦਾ।
ਕੋਈ ਹਿੰਸਾ ਕਰਨ ਦੀ ਕੋਸ਼ਿਸ਼ ਕੀਤੀ ਕਿ ਪ੍ਰਸ਼ਾਸਨ ਵੱਲੋਂ ਜਾਂ ਗੱਲਬਾਤ?
ਨਹੀਂ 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 ਗੱਲਬਾਤ ਹੀ ਸੀਗੀ, ਗੱਲਬਾਤ ਹੀ ਸੀਗੀ। ਹੁਣ ਉਹ ਜਵਾਬ ਦੇ ਦਿੱਤਾ ਵਾ, ਹੁਣ ਭਾਵੇਂ ਕੁਛ ਕਰਨ।
ਜੀ, ਕੀ ਜਵਾਬ ਕੀ ਤੁਹਾਡੇ ਵੱਲੋਂ ਦਿੱਤਾ ਜਾਂਦਾ ਜਦੋਂ ਗੱਲਬਾਤ ਕੀਤੀ ਜਾਂਦੀ ਹੈ ਤਾਂ?
ਅਤੇ ਅਸੀਂ ਕਿਹਾ ਵੀ ਨਹੀਂ, ਅਸੀਂ ਧਰਨਾ ਨਹੀਂ ਚੱਕਣਾ, ਟਾਈਮ ਚਾਹੇ ਤੁਸੀਂ ਡੇਢ ਮਹੀਨੇ ਦਾ ਲੈ ਲਓ, ਚਾਹੇ ਦੋ ਮਹੀਨੇ ਦਾ ਲੈ ਲਓ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਟੋਲ ਓਨਾ ਚਿਰ ਫਰੀ ਰਹੂਗਾ, ਟੋਲ ਨਹੀਂ ਅਸੀਂ ਚੱਲਣ ਦਿਆਂਗੇ।
ਹਾਂਜੀ ਜੀ ਜੀ
ਤਾਂ ਬਾਕੀ ਹੁਣ ਇਹ ਆ ਵੀ ਤੁਹਾਡੇ ਅਸੀਂ ਮਾਧਿਅਮ ਰਾਹੀਂ ਪਬਲਿਕ ਨੂੰ ਇਹ ਮੈਸੇਜ ਦਿੰਦੇ ਹਾਂ ਵੀ ਹੁਣ ਇਹ ਆਪਣਾ ਜ਼ੋਰ ਅਜ਼ਮਾਇਸ਼ ਤੇ ਕਰਨਗੇ, ਹੁਣ ਇਹ ਪ ਜਿਹੜਾ ਪੁਲਿਸ ਬਲ ਉਹ ਵੀ ਲਿਆਉਣਗੇ, ਚੱਕਣ ਦੀ ਕੋਸ਼ਿਸ਼ ਕਰਨਗੇ, ਕਿਉਂਕਿ ਉੱਪਰੋਂ ਡੰਡਾ ਬਹੁਤ ਵਰਦਾ ਇਹਨਾਂ ਦੇ ਸਿਰ ਦੇ ਵਿੱਚ ਪੈਂਦਾ ਜਿਹੜਾ, ਉਹ ਕਹਿੰਦੇ ਵੀ ਇਹਨੂੰ ਖਾਲੀ ਕਰਾਓ।
ਜੀ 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 ਜੀ
ਅਤੇ ਬਾਕੀ ਹੁਣ ਪਬਲਿਕ ਦਾ ਕਿੰਨਾ ਕੁ ਸਾਥ ਚਾਹੀਦਾ, ਅਸੀਂ ਇੱਥੇ ਬੈਠੇ ਹਾਂ, ਕੁੱਟ ਕੇ ਅੰਦਰ ਦੇ ਦੇਣ, ਲੈ ਜਾਣ ਚੱਕ ਕੇ ਜੇਲ੍ਹ ਭੇਜ ਦੇਣ, ਗੱਲ ਵੱਖਰੀ ਆ, ਵੈਸੇ ਨਹੀਂ ਉੱਠ ਕੇ ਜਾਣਾ।
ਜੀ ਜੀ ਸੋ ਕਿੰਨੀਆਂ ਕੁ ਕਿਸਾਨ ਜਥੇਬੰਦੀਆਂ ਨੇ ਜਿਹੜੀਆਂ ਕਿ ਇਕੱਠੀਆਂ ਹੋਈਆਂ ਨੇ?
ਸਾਡੀਆਂ ਦੋ ਕਿਸਾਨ ਜਥੇਬੰਦੀਆਂ ਨੇ, ਬੀਕੇਯੂ ਦੁਆਬਾ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ, ਸਾਡੇ ਨਾਲ ਟੈਕਸੀ ਯੂਨੀਅਨ ਆ, ਅਤੇ ਨਾਲ ਸਾਡੇ ਜਿਹੜੀਆਂ ਸੋਸ਼ਲ ਜਥੇਬੰਦੀਆਂ ਨੇ, ਸਹਿਯੋਗੀ ਜਥੇਬੰਦੀਆਂ, ਇੱਕ ਹਿਊਮਨ ਰਾਈਟ ਵਾਲੇ ਆ, ਉਹ ਵੀ ਨਾਲ ਆ ਸਾਡੇ, ਉਹ ਵੀ ਰੋਜ਼ ਦੀ ਰੋਜ਼ ਆਉਂਦੇ ਨੇ।
ਹਾਂ
ਟੈਂਪੂ ਯੂਨੀਅਨ ਆ ਰਹੀ ਆ ਸਾਡੇ ਨਾਲ, ਟਿੱਪਰ ਯੂਨੀਅਨ ਵਾਲੇ ਵੀ ਸਹਿਯੋਗ ਦੇ ਰਹੇ ਨੇ।
ਜੀ
ਪਰ ਮਤਲਬ ਜਿਹਨੂੰ ਚਾਹੇ ਗੱਡੀ ਮਰੂਤੀ ਕਾਰ ਲੰਘੇ ਜੀ, ਚਾਹੇ ਲੰਘੇ ਇੱਥੋਂ ਜੈਗਵਾਰ ਕਰੋੜਾਂ ਦੀ, ਜੇਬ ਦੋਨਾਂ ਦੀ ਕੱਟ ਹੁੰਦੀ ਆ।
ਜੀ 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 ਸੋ ਕਿਤੇ ਨਾ ਕਿਤੇ ਤੁਹਾਡੇ ਵੱਲੋਂ ਵੀ ਆਮ ਲੋਕਾਂ ਦਾ ਸਾਥ ਹੈ ਜਿਹੜਾ ਕਿ ਮੰਗਿਆ ਜਾ ਰਿਹਾ ਕਿ ਲੋਕ ਆ ਕੇ ਤੁਹਾਡਾ ਸਾਥ ਦੇਣ, ਜੇਕਰ ਇਦਾਂ ਦੀ ਕੋਈ ਹਿੰਸਾ ਆਉਣ ਵਾਲੇ ਸਮੇਂ 'ਚ ਦੇਖਣ ਨੂੰ ਮਿਲਦੀ ਹੈ ਤਾਂ।
ਤੇ ਇਹ ਆ ਵੀ ਦੇਖੋ, ਸਾਡੇ ਕਿਸਾਨਾਂ ਦੇ ਕਾਰਡ ਬਣੇ ਆ, ਜਿੰਨੇ ਸਾਡੇ ਜਿਹੜੀ ਸਾਡਾ ਕੇਡਰ ਵਾ, ਜਿੰਨੇ ਸਾਡੇ ਮੈਂਬਰ ਬਣੇ ਆ, ਅਸੀਂ ਉਹਨੂੰ ਕਾਰਡ ਬਣਾ ਕੇ ਦਿੰਦੇ ਆ।
ਜੀ ਦਿੰਨੇ।
ਸਾਡੀ ਤੇ ਗੱਡੀ ਰੋਕਦੀ ਹੋਈ ਨਹੀਂ, ਸਾਡੇ ਵੱਲੋਂ ਤਾਂ ਪੰਜ ਹਜ਼ਾਰ ਦਾ ਟੂਲ ਹੋ ਜੇ ਸਾਡੀ ਗੱਡੀ ਤਾਂ।
ਹਾਂਜੀ, ਇਹ ਇਹ ਗੱਲਾਂ ਧਿਆਨ ਨਾਲ ਸੁਣਨ ਵਾਲੀਆਂ ਨੇ ਜਿਹੜੀਆਂ ਕਿ ਹੁਣ ਇਹ ਭਾਈ ਸਾਹਿਬ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਨੇ। ਕਹਿੰਦੇ ਨੇ ਕਿ ਸਾਡੇ ਤਾਂ ਟੈਕਸ ਕਟੀਤੇ ਨਹੀਂ ਜਾਂਦੇ ਕਿਉਂਕਿ ਸਾਡੇ ਕਾਰਡ ਬਣੇ ਹੋਏ ਆ। ਇਹ ਜਿਹੜਾ ਧਰਨਾ ਲਗਾਇਆ ਜਾ ਰਿਹਾ ਇਹ ਆਮ ਜਨਤਾ ਲਈ ਲਗਾਇਆ ਜਾ ਰਿਹਾ, ਜਿਹੜੀ ਕਿ ਆਮ ਜਨਤਾ ਦੀ ਜੇਬ ਕੱਟੀ ਜਾ ਰਹੀ ਹੈ, ਆਮ ਜਨਤਾ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਆਏ ਦਿਨ ਹੀ ਕਹਿੰਦੇ ਨੇ ਜਿਹੜੇ ਕਿ ਟੈਕਸ ਹੈ ਵਧਾ ਦਿੱਤੇ ਜਾਂਦੇ ਨੇ, ਟੋਲ ਪਲਾਜ਼ਾ ਦੇ ਰੇਟ ਵਧਾ ਦਿੱਤੇ ਜਾਂਦੇ ਨੇ। ਸਾਲ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਤਿੰਨ ਵਾਰੀ ਸ਼ਾਇਦ ਰੇਟ ਵਧਾ ਦਿੱਤੇ ਗਏ ਨੇ।
ਇਹ ਇਸੇ ਕਰਕੇ ਵੀ ਜੇ ਸਾਡੇ ਦੇ ਕਾਰਡ ਬਣੇ ਸਾਡੀਆਂ ਗੱਡੀਆਂ ਤੇ ਲੰਘਦੀਆਂ, ਪਰ ਕਿਤੇ ਨਾ ਕਿਤੇ ਸਾਡੇ ਜਿਹੜੇ ਪਬਲਿਕ ਆ ਉਹਨਾਂ ਨੂੰ ਪਰੇਸ਼ਾਨੀ ਆਉਂਦੀ, ਉਹਨਾਂ ਦੀ ਜੇਬ ਕੱਟ ਹੋ ਰਹੀ ਆ।
ਹੂੰ ਉਹਨਾਂ ਨੂੰ ਪਰੇਸ਼ਾਨੀ ਹੁੰਦੀ
ਅਸੀਂ ਉਹ ਪਬਲਿਕ ਨੂੰ ਮੁੱਖ ਰੱਖ ਕੇ ਦੋਨੇ ਜਥੇਬੰਦੀਆਂ ਨੇ ਫੈਸਲਾ ਲਿਆ ਕਿ ਇਹ ਟੋਲ ਪਲਾਜ਼ੇ ਦੇ ਜਿਹੜੇ ਰੇਟ ਨੇ ਹੁਣ ਨਾ ਸਹਿਣਯੋਗ ਨੇ ਔਰ ਇੱਥੋਂ ਔਖਾ ਕੰਮ ਹੋ ਗਿਆ।
ਜੀ।
ਇਹਨਾਂ ਨੂੰ ਮੰਗ ਪੱਤਰ ਵੀ ਬੜੀ ਵਾਰ ਦਿੱਤੇ, ਇਹਨਾਂ ਨੂੰ ਅਲਟੀਮੇਟਮ ਵੀ ਦਿੱਤੇ ਆ, ਪਰ ਇਹਨਾਂ ਨੇ ਸਾਡੀ ਗੱਲ ਨਹੀਂ ਸੁਣੀ। ਤੇ ਗੁੰਡਾਗਰਦੀ ਜਿਹੜੀ ਕਰਦੇ ਉਹ ਵੱਖਰੀ ਕਰਦੇ ਆ, ਵੀ ਮਾੜਾ ਜਿਹਾ ਕਿਸੇ ਨੇ ਗੱਲ ਕੀਤੀ ਤੇ ਇਹਨਾਂ ਨੇ ਉਹਦੇ ਸ਼ੀਸ਼ੇ ਤੋੜਤੇ, ਕਿਸੇ ਨੂੰ ਕੁੱਟਤਾ, ਕਿਸੇ ਨੂੰ ਕੁਛ ਕਰਤਾ, ਆਹ ਕੁਛ ਹੁੰਦਾ ਸੀਗਾ, ਜਿਸ ਕਰਕੇ ਅਸੀਂ ਇਹ ਧਰਨਾ ਲਾਇਆ ਔਰ ਇਹ ਨਿਰੰਤਰ ਜਾਰੀ ਰਹੂਗਾ ਜਿੰਨਾ ਚਿਰ ਸਾਡਾ ਮਸਲਾ ਹੱਲ ਨਹੀਂ ਹੁੰਦਾ।
ਜੀ ਜੀ ਜੀ। ਸੋ ਗੱਲਬਾਤ ਕੀਤੀ ਸੀ ਜੀ ਕਿਸਾਨ ਜਥੇਬੰਦੀਆਂ ਦੇ ਮੋਹਰੀਆਂ ਦੇ ਨਾਲ, ਜਿਨ੍ਹਾਂ ਨੇ ਦੱਸਿਆ ਕਿ ਆਏ ਦਿਨ ਹੀ ਜਿਹੜਾ ਕਿ ਟੋਲ ਦੇ ਰੇਟ ਵਧਾ ਦਿੱਤੇ ਜਾਂਦੇ ਨੇ, ਜਿਨ੍ਹਾਂ ਨੂੰ ਲੈ ਕੇ ਉਹਨਾਂ ਵੱਲੋਂ ਜਿਹੜਾ ਕਿ ਧਰਨਾ ਲਗਾਇਆ ਗਿਆ ਔਰ ਧਰਨਾ ਉਦੋਂ ਤੱਕ ਲੱਗਾ ਜਾਏਗਾ ਲਗਾਇਆ ਜਾਏਗਾ ਜਦੋਂ ਤੱਕ ਕੋਈ ਜਿਹੜਾ ਕਿ ਪ੍ਰਸ਼ਾਸਨਿਕ ਅਧਿਕਾਰੀ ਉਹਨਾਂ ਦੇ ਨਾਲ ਆ ਕੇ ਗੱਲਬਾਤ ਨਹੀਂ ਕਰਦਾ, ਉਹਨਾਂ ਨੂੰ ਸਪਸ਼ਟ ਤੌਰ ਤੇ ਜਵਾਬ ਨਹੀਂ ਦਿੱਤੇ ਜਾਂਦੇ ਤੇ ਉਹਨਾਂ ਨੂੰ ਪੂਰਾ ਸਹਿਯੋਗ ਨਹੀਂ ਦਿੱਤਾ ਜਾਂਦਾ। ਉਹਨਾਂ ਨੇ ਇਹ ਵੀ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਅਸੀਂ ਧਰਨਾ ਨਹੀਂ ਇਹ ਚੱਕਦੇ ਤਾਂ ਸ਼ਾਇਦ ਸਾਡੇ ਨਾਲ ਹਿੰਸਾ ਹੋ ਸਕਦੀ ਹੈ, ਬਟ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੀ ਕਾਰਵਾਈ ਇਸ ਟੋਲ ਪਲਾਜ਼ਾ ਨੂੰ ਲੈ ਕੇ ਹੁੰਦੀ ਹੈ, ਇਹ ਦੇਖਣਾ ਹੋਏਗਾ। ਫਿਲਹਾਲ ਦੱਸ ਦਈਏ ਕਿ Ladowal Toll Plaza ਤੇ ਅਸੀਂ ਖੜੇ ਹਾਂ, ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਕਿਹਾ ਜਾ ਰਿਹਾ ਹੈ। ਇੱਕ ਵਾਰੀ ਫਿਰ ਤੋਂ ਦਿਖਾ ਦਿੰਦੀ ਹਾਂ ਤਸਵੀਰਾਂ, ਦੇਖ ਸਕਦੇ ਹੋ ਕਿ ਗੱਡੀਆਂ ਜਿਹੜੀਆਂ ਕਿ ਮੁਫਤ ਕੱਢੀਆਂ ਜਾ ਰਹੀਆਂ ਨੇ। ਔਰ ਬੀਤੇ ਦਿਨੀ ਜੇਕਰ ਗੱਲ ਕੀਤੀ ਜਾਵੇ ਤਾਂ ਚਾਲੀ ਹਜ਼ਾਰ ਦੇ ਤਕਰੀਬਨ ਗੱਡੀ ਇੱਥੋਂ ਦੀ ਫ੍ਰੀ ਨਿਕਲੀ ਹੈ। ਜੀ ਹਾਂ, ਚਾਲੀ ਹਜ਼ਾਰ ਦੇ ਤਕਰੀਬਨ ਗੱਡੀ ਦਾ ਅੰਦਾਜ਼ਾ ਲਗਾਇਆ ਗਿਆ ਤੇ ਕਰੋੜਾਂ ਰੁਪਏ ਦਾ ਨੁਕਸਾਨ ਹੈ ਜਿਹੜਾ ਕਿ ਇਹਨਾਂ ਨੂੰ ਝੇਲਣਾ ਪਿਆ। ਸੋ ਕੁਝ ਨਾਰਾਜ਼ਗੀ ਜਿਹੜੀ ਕਿ ਸਰਕਾਰ ਦੇ ਨਾਲ ਵੀ ਹੈ, ਇਹਨਾਂ ਦਾ ਕਹਿਣਾ ਹੈ ਕਿ ਕਹਿੰਦੇ ਨੇ ਕਿ ਸੱਠ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਕਿਸ ਤਰ੍ਹਾਂ ਦਾ ਟੋਲ ਪਲਾਜ਼ਾ ਨਹੀਂ ਬਣਦਾ, ਪਰ ਜੋ ਵਿਅਕਤੀ ਅੰਮ੍ਰਿਤਸਰ ਤੋਂ ਆਂਦਾ ਵਾ ਉਸ ਨੂੰ ਆਲਰੇਡੀ ਚਾਰ ਟੋਲ ਪਲਾਜ਼ਾ ਕ੍ਰੋਸ ਕਰਨੇ ਪੈਂਦੇ ਨੇ। ਜੀ
ਬਿਲਕੁਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡੇ ਟੀਵੀ ਚੈਨਲ ਦਾ ਪਹਿਲਾਂ ਤਾਂ ਅਸੀਂ ਬਹੁਤ ਧੰਨਵਾਦੀ ਹਾਂ ਜਿਹੜੇ ਸਾਡੀ ਆਵਾਜ਼ ਸਰਕਾਰ ਤੱਕ ਪਹੁੰਚਾਉਂਦੇ ਹੋ।
ਹਾਂਜੀ
ਜੇ ਅੰਮ੍ਰਿਤਸਰ ਤੋਂ ਤੁਰੀਏ, ਜੇ ਜਾਂ ਲੁਧਿਆਣੇ ਤੋਂ ਅੰਮ੍ਰਿਤਸਰ ਨੂੰ ਅਸੀਂ ਜਾਈਏ, Ladowal Toll Plaza ਆ ਗਿਆ, ਫਿਰ ਬਿਆਸ ਵਾਲਾ ਆ ਗਿਆ, ਫਿਰ ਰਈਏ ਵਾਲਾ ਆ ਗਿਆ, ਤਿੰਨ ਟੋਲ ਪਲਾਜ਼ੇ ਹੋ ਗਏ।
ਜੀ ਜੀ ਹਾਂਜੀ, ਚੌਥਾ ਸਾਊਥ ਸਾਊਥ ਹੋਟਲ।
ਹਜ਼ਾਰ ਰੁਪਈਏ ਦਾ ਆ ਜਿਹੜਾ ਸੱਤ ਸੱਤ ਕਿਲੋਮੀਟਰ ਦੇ ਕੇ ਇਹਨਾਂ ਨੇ ਹੰਬੜਾਂ ਵਾਲੀ ਸਾਈਡ ਹੋਰ ਲਾ ਦਿੱਤਾ।
ਹਾਂਜੀ, ਲਾ ਦਿੱਤਾ।
ਹੁਣ ਤੁਸੀਂ ਦੱਸੋ ਵੀ ਹਜ਼ਾਰ ਰੁਪਈਏ ਦਾ ਤੇਲ ਲੱਗਦਾ ਅੰਮ੍ਰਿਤਸਰ ਸਾਹਿਬ ਜਾਣ ਲਈ।
ਜੀ ਜੀ
ਸਾਡਾ ਧਾਰਮਿਕ ਸਥਾਨ ਉੱਥੇ ਨੇ, ਅਸੀਂ ਉੱਧਰ ਨੂੰ ਜਾਂਦੇ ਹਾਂ ਤੇ ਆਮ ਜਨਤਾ ਜਿਹੜੀ ਜਾਂਦੀ ਆ, ਠੀਕ ਹੈ ਨਾ, ਬਿਆਸ ਵਾਲੀ ਸੰਗਤ ਜਾਂਦੀ ਆ, ਹਰ ਐਤਵਾਰ ਜਾਂਦੇ ਆ, ਵੀ ਹਜ਼ਾਰ ਰੁਪਈਏ ਦਾ ਤੇਲ ਅੰਮ੍ਰਿਤਸਰ ਤੱਕ ਲੱਗਦਾ, ਇਹ ਪੰਦਰਾਂ ਅਠਾਰਾਂ ਸੌ ਰੁਪਈਆ ਟੋਲ ਪਲਾਜ਼ੇ ਦਾ ਬਣਾ ਦਿੰਦੇ ਨੇ।
ਹਾਂਜੀ ਹਾਂ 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 ਹਾਂ
ਦੱਸੋ ਜਨਤਾ ਕੀ ਕਰੇ? ਉਹਨਾਂ ਤੇਲ ਨਹੀਂ ਲੱਗਦਾ ਜਿੰਨਾ ਇਹ ਜਿਹੜਾ ਇਹ ਕਾਨੂੰਨ ਨੂੰ ਫਾਲੋ ਇਹਨਾਂ ਦਾ ਜਿਹੜਾ
ਪਰ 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 ਗੱਲ ਪਤਾ ਕਿ ਅੱਗੇ ਵੀ ਕਈ ਵਾਰ ਧਰਨੇ ਦਿੱਤੇ ਜਾ ਚੁੱਕੇ ਨੇ ਇਸ ਟੋਲ ਪਲਾਜ਼ਾ ਨੂੰ ਬੰਦ ਕਰਨ ਲਈ, ਇਸ ਦੇ ਰੇਟ ਘਟਾਉਣ ਦੇ ਲਈ, ਪਰ ਸਿੱਟਾ ਕੋਈ ਨਹੀਂ ਨਿਕਲਦਾ।
ਸਿੱਟਾ ਕੋਈ ਨਹੀਂ ਨਿਕਲਦਾ। ਇਹ ਆ ਕਿ ਜਨਤੀ ਜਨਤਾ ਵਾ ਨਾ ਧਰਨਾ ਲਾਉਂਦੀ ਆ ਦੋ ਘੰਟੇ ਦੇ ਲਈ, ਦੋ ਘੰਟਿਆਂ ਨਾਲ ਜਿਹੜੇ ਧਰਨੇ ਆ ਸਿਆਸੀ, ਉਹਦਾ ਸਿਆਸੀ ਲੀਡਰ ਲਾਉਂਦੇ ਨੇ, ਉਹ ਫਿਰ ਉਹਨਾਂ ਦੀ ਟੋਲ ਪਲਾਜ਼ਾ ਨਾਲ ਸੈਟਿੰਗ ਹੋ ਜਾਂਦੀ ਆ।
ਹਾਂ ਹਾਂਜੀ
ਉਹ ਯਾਰ ਉੱਠੋ, ਸਾਡਾ ਸਵਾ ਕਰੋੜ ਰੁਪਈਆ ਮਰਦਾ ਆ, ਵੀਹ ਪੱਚੀ ਲੱਖ ਰੁਪਈਆ ਲਓ ਜਾਂ ਅੱਧਾ ਕਰੋੜ ਰੁਪਈਆ, ਕਰੋੜ ਰੁਪਈਆ ਲਓ, ਯਾਰ ਤੁਸੀਂ ਉੱਠ ਖੜੋ।
ਹਾਂ
ਉਹ ਇੱਕ ਦਿਨ ਦੇ ਪੈਸੇ ਇਹਨਾਂ ਨੂੰ ਦੇਣਗੇ, ਲੀਡਰ ਉੱਠ ਖੜਦੇ ਆ, ਉਹ ਕਹਿੰਦੇ ਚਲੋ ਯਾਰ ਹੋ ਗਿਆ ਹੁਣ ਤੋਰੀ ਫੁਲਕੇ ਜਿੰਨਾ, ਅਸੀਂ ਤਾਂ ਨਹੀਂ ਲੈਣੇ।
ਹਾਂ ਹਾਂ
ਅਸੀਂ ਤਾਂ ਇਹ ਮਸਲਾ ਜਿਹੜਾ ਇਹ ਧਰਨਾ ਨਹੀਂ ਹੈਗਾ, ਇਹ ਮੋਰਚਾ।
ਉਹ ਹਟ ਹਟਣਾ ਉਦੋਂ ਹੀ ਆ।
ਇਹ ਜਿਵੇਂ ਦਿੱਲੀ 'ਚ ਲੱਗਿਆ, ਜਿਵੇਂ ਸ਼ੰਭੂ ਤੇ ਲੱਗਿਆ, ਇਹ ਮੋਰਚਾ, ਇਹ ਧਰਨਾ ਨਹੀਂ ਹੈਗਾ। ਇਹ ਮੋਰਚਾ ਉਦੋਂ ਤੱਕ ਨਹੀਂ ਇੱਥੋਂ ਚੱਕਿਆ ਜਾਣਾ ਜਦ ਤੱਕ ਇਸ ਮਸਲੇ ਦਾ ਹੱਲ ਨਹੀਂ ਹੁੰਦਾ। ਡੇਢ ਸੌ ਰੁਪਈਆ, ਡੇਢ ਸੌ ਰੁਪਈਆ ਜਾਇਜ਼ ਗੱਲ ਆ। ਪਹਿਲੀ ਗੱਲ ਤਾਂ ਇਹਨੂੰ ਬੰਦ ਕਰਨ, ਬਹੁਤ ਸੌ ਹੋ ਗਿਆ, ਕਿਉਂਕਿ ਹਜੇ ਇਹਨਾਂ ਦਾ ਰੋਡ ਕੰਪਲੀਟ ਇਹਨਾਂ ਦਾ ਇਹਨਾਂ ਨੂੰ ਵੈਸੇ ਤਾਂ ਇਹਨਾਂ ਨੂੰ ਇਹ ਅਧਿਕਾਰ ਨਹੀਂ ਹੈਗਾ ਟੋਲ ਪਲਾਜ਼ਾ ਲਾਉਣ ਦਾ, ਪਹਿਲਾਂ ਰੋਡ ਨੂੰ ਤਾਂ ਕੰਪਲੀਟ ਕਰਨ। ਤੁਸੀਂ ਜੋਧੇਵਾਲ ਬਾਸੀ ਚੌਂਕ ਦੇ ਵਿੱਚ ਦੇਖੋ, ਬ੍ਰਿਜ ਦੇ ਨਾਲ ਇਹਨਾਂ ਨੇ ਕਿਆ ਕਰਿਆ ਹੋਇਆ।
ਜੀ
ਉੱਥੇ ਇਹ ਟਰਾਂਸਪੋਰਟ ਖੜਦੀ ਆ, ਉੱਥੇ ਟੈਕਸੀ ਖੜੀ ਆ, ਉੱਥੇ ਟਰਾਲੇ ਖੜੇ ਆ, ਉੱਥੇ ਬੱਸਾਂ ਖੜੀਆਂ ਨੇ, ਉਹਦਾ ਪਾਰਕਿੰਗ ਬਣਾ ਕੇ ਬੈਠੇ ਨੇ ਸੜਕ ਦੇ ਗੱਭੇ।
ਜੀ,
ਉਹ ਥੱਲੇ ਵਾਲਾ ਰੋਡ ਕੱਚਾ ਵਾ।
ਤੇ ਲੱਗਦਾ ਕੋਈ ਆਉਣ ਵਾਲੇ ਸਮੇਂ 'ਚ ਹੱਲ ਨਿਕਲੂਗਾ?
ਬਿਲਕੁਲ ਨਿਕਲੂਗਾ ਜੀ। ਇਹਦੇ ਵਾਜਬ ਰੇਟ ਲਾਉਣ, ਡੇਢ ਸੌ ਰੁਪਈਆ ਚੌਵੀ ਘੰਟਿਆਂ ਲਈ ਜਾਵੇ। ਇਹਦਾ ਇੱਧਰ ਨੂੰ ਲੰਘ ਗਿਆ ਦੋ ਸੌ ਵੀਹ, ਉੱਧਰ ਨੂੰ ਲੰਘ ਗਿਆ ਦੋ ਸੌ ਵੀਹ। ਜੇ ਫਾਸਟੈਗ ਨਹੀਂ ਲੱਗਿਆ ਹੈ ਚਾਰ ਸੌ ਚਾਲੀ ਇੱਧਰ ਨੂੰ, ਚਾਰ ਸੌ ਚਾਲੀ ਇਹਨੂੰ, ਅੱਠ ਸੌ ਅੱਸੀ ਰੁਪਈਏ ਦੱਸੋ ਇਹਨਾਂ ਨੂੰ ਕੌਣ ਦੇਵੇ? ਫਲੋਰ ਤੱਕ ਦੋ ਸੌ ਰੁਪਏ ਦਾ ਤੇਲ ਲੱਗਦਾ, ਫਲੋਰ ਤੱਕ ਅੱਠ ਸੌ ਅੱਸੀ ਰੁਪਈਏ ਇਹ ਲੈ ਲੈਂਦੇ ਨੇ।
ਬਿਲਕੁਲ ਸਹੀ ਗੱਲ ਕਹੀ।
ਜੇ ਕੋਈ ਬੰਦਾ ਇਹਨਾਂ ਨੂੰ ਟੈ ਦਿਖਾਉਂਦਾ ਵਾ ਆਧਾਰ ਕਾਰਡ ਵੀ ਮੇਰਾ ਤਾਂ ਯਾਰ ਟੋਲ ਪਲਾਜ਼ੇ ਦੇ ਨਾਲ ਪਿੰਡ ਆ, ਵੀਹ ਕਿਲੋਮੀਟਰ ਤੱਕ ਦਾ ਫ੍ਰੀ ਆ, ਵੀ ਆਹ ਆਹ ਪੜ੍ਹ ਲਓ। ਉਹ ਜਿਹੜਾ ਸਾਰਾ ਅਦਰ ਸਟੇਟ ਵਾਲੇ ਇਹਨਾਂ ਨੇ ਉੱਥੇ ਮੁਲਾਜ਼ਮ ਰੱਖੇ ਨੇ, ਪੰਜਾਬੀ ਉਹਨਾਂ ਨੂੰ ਪੜ੍ਹਨੇ ਨਹੀਂ ਆਉਂਦੀ, ਇਹ ਉਹਨਾਂ ਦੇ ਨਾਲ ਬਹਿਸ ਕਰਦੇ ਨੇ, ਫਿਰ ਗੱਡੀਆਂ ਦੇ ਸ਼ੀਸ਼ੇ ਭੰਨ ਦਿੰਦੇ ਨੇ। ਸਵੇਰੇ ਅਸੀਂ ਇੱਥੇ ਟਰਾਂਚ ਦੇ ਵਿੱਚੋਂ ਇਹਨਾਂ ਦੇ ਦਸ ਹਥਿਆਰ ਕੱਢੇ ਨੇ, ਕਿਰਪਾਨਾਂ, ਗੰਡਾਸੀਆਂ, ਉੱਥੇ ਕੁਹਾੜੀਆਂ ਜਿਹੜੀਆਂ ਬੇਸਬਾਲ ਰੱਖੀਆਂ ਹੋਈਆਂ ਨੇ।
ਇਹ ਕੱਢੇ ਕੱਢੇ
ਉਸ ਟਾਈਮ ਹਮਲਾ ਬਿਲਕੁਲ ਪ੍ਰਸ਼ਾਸਨ ਨੇ ਦੇਖਿਆ, ਆਨਲਾਈਨ ਇੱਥੇ ਸਾਰਾ ਮੀਡੀਆ ਨੇ ਦੇਖਿਆ, ਇੱਥੇ ਆਜੂਗਾ, ਅਸੀਂ ਦੇ ਦਾਂਗੇ ਤੁਹਾਨੂੰ ਫੁਟੇਜ ਉਹਦੀ।
ਹਾਂਜੀ, ਅੱਜ ਸਵੇਰੇ ਪ੍ਰਸ਼ਾਸਨ ਨੂੰ
ਜੀ, ਤੇ ਕੱਢੇ ਹਥਿਆਰ ਕੱਢੇ ਨੇ।
ਹਾਂਜੀ, ਬਿਲਕੁਲ
ਤੇ ਕੀ ਲੱਗਦਾ ਉਹ ਹਥਿਆਰ ਰੱਖੇ ਕਿਉਂ ਗਏ ਸੀ?
ਉਹ ਇਹ ਜਿਹੜਾ ਨਾ ਇੱਕ ਅਦਰ ਸਟੇਟਾਂ ਦੇ ਵਿੱਚ ਜਿਹੜੀ ਗੁੰਡਾਗਰਦੀ ਚੱਲਦੀ ਆ, ਉਹ ਪੰਜਾਬ ਵਿੱਚ ਸ਼ਾਇਦ ਚਲਾਉਣੀ ਚਾਹੁੰਦੇ
ਉਹ ਕਹਿੰਦੇ ਇੱਥੇ ਵੀ ਚਲਾਣੀ ਆ।
ਇਹੀ ਚਲਾਉਂਦੇ।
ਆ, ਪਰ ਇੱਥੇ ਨਹੀਂ ਚੱਲਣੀ।
ਹਾਂ
ਉਹਦਾ ਕਾਰਨ ਕੀ ਆ? ਇੱਥੇ ਲੋਕਾਂ ਦਾ ਵਤੀਰਾ ਹੋਰ ਆ, ਉਹ ਲੋਕ ਕੁੱਟ ਖਾ ਕੇ ਘਰ ਨੂੰ ਚਲ ਜਾਂਦੇ, ਅਸੀਂ ਮੋੜ ਤੱਤੇ ਕਰੀਦੇ ਆ, ਇਸ ਕਰਕੇ ਸਾਡੇ ਸਾਹਮਣੇ ਕੱਢ ਨਹੀਂ ਸਕੇ।
ਹਾਂ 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 ਹਾਂ
ਜਿਹੜੀ ਗੁੰਡਾਗਰਦੀ ਅੱਜ ਤੁਸੀਂ ਦੇਖ ਲਓ, ਕਦੇ ਸੋਸ਼ਲ ਮੀਡੀਆ ਤੇ ਸਰਚ ਮਾਰ ਦਿਓ, ਜਿੰਨੀਆਂ ਲੜਾਈਆਂ ਟੂਲ ਪਲਾਜ਼ਿਆਂ ਦੀਆਂ ਸ਼ਾਇਦ ਉਨੀਆਂ ਸਿਵਲੀਅਨ ਦੇ ਵਿੱਚ ਨਹੀਂ ਹੈਗੀਆਂ, ਵੱਧ ਤੋਂ ਸਭ ਤੋਂ ਜ਼ਿਆਦਾ ਟੂਲ ਪਲਾਜ਼ੇ ਦੀਆਂ।
ਹਾਂਜੀ ਹਾਂਜੀ
ਬਾਕੀ ਗੱਲ ਕੀਤੀ ਸੱਠ ਕਿਲੋਮੀਟਰ, ਸੱਠ ਕਿਲੋ ਇੱਥੋਂ ਲੈ ਕੇ ਦਰਬਾਰ ਸਾਹਿਬ ਇੱਕ ਸੌ ਤੀਹ ਕਿਲੋਮੀਟਰ ਬਣਦਾ, ਤੇ ਉਹਦੇ ਹਿਸਾਬ ਨਾਲ ਜੇ ਲਾਈਏ ਤਾਂ ਇੱਕ ਟੂਲ ਪਲਾਜ਼ੇ ਤੋਂ ਬਾਅਦ ਦੂਜਾ ਲਾ ਨਹੀਂ ਸਕਦੇ, ਕਿਉਂਕਿ ਦੋ ਸੌ ਵੀਹ ਕਿਲੋਮੀਟਰ ਤੇ ਜਾ ਕੇ ਲੱਗੂਗਾ।
ਜੀ, ਹਾਂ ਜੀ ਜੀ ਹਾਂ ਜੀ
ਤੇ ਇੱਥੇ ਚਾਰ ਨੇ, ਇਹਨੂੰ ਕੀ ਕਹਾਂਗੇ? ਗੁੰਡਾਗਰਦੀ। ਦੂਜੀ ਗੱਲ, ਇਹਨਾਂ ਨੇ ਭਾਈ ਭਾਈ ਸਾਹਿਬ ਨੇ ਜ਼ਿਕਰ ਕੀਤਾ ਵੀ ਰੋਡ ਹਾਲੇ ਕੰਪਲੀਟ ਨਹੀਂ ਹੋਇਆ।
ਹਾਂ
ਰੋਡ ਕੰਪਲੀਟ ਕਰਨ ਨਾ ਕਰਨ ਉਹ ਅਲੱਗ ਗੱਲ ਆ। ਤੁਸੀਂ ਜਾ ਕੇ ਨਾ ਜਿਹੜੇ ਇਸ ਹਾਈਵੇ ਤੋਂ ਪਿੰਡਾਂ ਨੂੰ ਸ਼ਾਰਟ ਰੋਡ ਨਿਕਲਦੇ ਨੇ, ਜਿਵੇਂ ਕਿ ਲਾ ਲਈਏ ਆਪਾਂ ਨੂਰਮਹਿਲ ਰੋਡ ਹੋ ਗਿਆ, ਗਰਾਂ ਤੋਂ ਜੰਡਾਲਾ ਵਡਾਲਾ ਰੋਡ ਹੋ ਗਿਆ, ਪੰਦਰਾਂ ਪੰਦਰਾਂ ਸਾਲ ਰੋਡ ਟੁੱਟੇ ਰਹਿੰਦੇ ਨੇ, ਔਰ ਇੱਥੇ ਇੱਕ ਗੱਡੀ ਦਾ ਚੌਦਾਂ ਚੌਦਾਂ ਸੌ ਰੁਪਈਆ ਟੂਲ ਵਸੂਲਿਆ ਜਾਂਦਾ, ਫਿਰ ਪੈਸੇ ਕਿੱਥੇ ਜਾਂਦੇ ਨੇ?
ਹਾਂਜੀ ਹਾਂ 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 ਹਾਂਜੀ, ਕਮਰਸ਼ੀਅਲ, ਹਾਂ, ਕਮਰਸ਼ੀਅਲ ਵਾਹਨਾਂ ਤੇ ਜ਼ਿਆਦਾ ਵਸੂਲੇ ਜਾਂਦੇ
ਜੋ ਇੱਥੋਂ ਫਲੋਰ ਤੋਂ ਗੱਡੀ ਤੁਰਦੀ ਆ ਮਾਲ ਲੈ ਕੇ, ਸਾਡੀਆਂ ਆਪਣੀਆਂ ਗੱਡੀਆਂ ਜਾਂਦੀਆਂ, ਯੂਨੀਅਨ ਇੱਥੇ ਖੜੀ ਸਾਰੀ, ਉਹ ਗੱਡੀ ਜਾਂਦੀ ਆ, ਛੇ ਟਾਇਰੀ ਗੱਡੀ ਨੂੰ ਇਹ ਚੌਦਾਂ ਸੌ ਰੁਪਈਆ ਲਾਉਂਦੇ ਆ ਇੱਕ ਵਾਰ ਦਾ, ਚੌਦਾਂ ਸੌ ਲਾਉਂਦੇ ਆ।
ਇੱਕ ਇੱਕ ਵਾਰ ਦਾ।
ਫਲੋਰ ਤੋਂ ਲੁਧਿਆਣੇ ਦਾ ਪੱਚੀ ਸੌ ਦਾ ਸਾਡਾ ਗੇੜਾ ਆ, ਚੌਦਾਂ ਸੌ ਇਹਨਾਂ ਨੂੰ ਦੇਤਾ, ਪੰਜ ਸੌ ਡਰਾਈਵਰ ਲੈ ਗਿਆ, ਪੰਜ ਸੌ ਛੇ ਸੌ ਦਾ ਡੀਜ਼ਲ ਲੱਗ ਗਿਆ, ਬਚਿਆ ਕੀ?
ਹਾਂ, ਬਚਿਆ ਗਈ।
ਕਿਸ਼ਤ ਕਿੱਥੋਂ ਤਾਰਨੀ ਆ? ਮਤਲਬ ਸਰਕਾਰ ਨੇ ਬਿਲਕੁਲ ਥੋਥੇ ਤੇ ਅੰਨੇ ਬਿਠਾਏ ਹੋਏ ਜਿਹੜੇ ਸਕੀਮ ਬਣਾਉਂਦੇ ਆ।
ਅਸੀਂ ਪਿਛਲੇ ਧਰਨੇ 'ਚ ਵੀ ਦੇਖ ਚੁੱਕੇ ਹਾਂ, ਦਿੱਲੀ ਵਾਲੇ ਧਰਨੇ ਵਿੱਚ ਵੀ ਉਦੋਂ ਪਿੱਟ ਪਿੱਟ ਮਾਰ ਗਏ।
ਨਹੀਂ, ਮੈਨੇਜਰ ਨਾਲ
ਉਦੋਂ ਚੌਦਾਂ ਮਹੀਨੇ ਤੇਰਾਂ ਦਿਨ ਆਹ ਟੂਲ ਅਸੀਂ ਓਪਨ ਰੱਖਿਆ ਸੀਗਾ। ਉਦੋਂ ਵੀ ਤਾਂ ਸਰਕਾਰ ਗੋਡਿਆਂ ਭਰਨੇ ਹੋਈ ਸੀ।
ਨਹੀਂ, ਮੈਨੇਜਰ ਨਾਲ ਇੱਥੋਂ ਦੇ ਕਰਮਚਾਰੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਮਤਲਬ
ਕਰਮਚਾਰੀਆਂ ਨੂੰ ਤਾਂ ਪਹਿਲਾਂ ਅਸੀਂ ਪੁੱਛਿਆ, ਪਹਿਲਾਂ ਤੁਸੀਂ ਇਹਦੀ ਵੈਲਿਡਿਟੀ ਦਿਖਾਓ, ਇਹ ਐਕਸਪਾਇਰ ਹੋ ਚੁੱਕਾ, ਇਹਨਾਂ ਦੀ ਵੈਲਿਡਿਟੀ ਵੈਲਿਡ ਹੀ ਨਹੀਂ ਹੈਗਾ ਇਹਨਾਂ ਕੋਲੇ, ਅੱਗੇ ਵਾਲਾ ਲਾਇਸੈਂਸ ਹੀ ਨਹੀਂ ਬਣਿਆ ਇਹਨਾਂ ਦਾ ਹੈਗਾ।
ਆ ਮਈ ਮਹੀਨੇ 'ਚ, ਮਈ ਚੌਵੀ ਮਈ ਨੂੰ ਇਹਦੀ ਤਰੀਕ ਸੀ।
ਇਹ ਮਈ ਮਹੀਨੇ ਦੇ ਵਿੱਚ ਦਸ ਤਰੀਕ ਨੂੰ ਖਤਮ ਹੋ ਗਿਆ ਹੋਇਆ ਹੈ, ਦਸ ਤਰੀਕ ਦਾ ਖਤਮ ਹੋਇਆ ਹੈ, ਅੱਗੇ ਦਾ ਇਹਨਾਂ ਐਕਸਟੈਂਡ ਹੀ ਨਹੀਂ ਕਰਾਇਆ, ਨਵਾਂ ਠੇਕਾ ਹੋਇਆ ਨਹੀਂਗਾ, ਕਿਉਂ ਇਹ ਟੈਕਸ ਲੈ ਰਹੇ ਨੇ? ਔਰ ਇੱਕ ਦੇਸ਼ ਇੱਕ ਕਾਨੂੰਨ ਚਾਹੀਦਾ। ਹਿਮਾਚਲ ਦੇ ਵਿੱਚ ਪੰਜਾਹ ਰੁਪਏ ਐਂਟਰੀ ਆ, ਉਹ ਵੀ ਅਦਰ ਸਟੇਟ ਵਾਲਿਆਂ ਦੀ, ਸਟੇਟ ਵਾਲਿਆਂ ਵਾਸਤੇ ਉੱਥੇ ਕੋਈ ਟੈਕਸ ਨਹੀਂ ਹੈਗਾ। ਚੰਡੀਗੜ੍ਹ ਤੋਂ ਲੈ ਕੇ ਸ਼ਿਮਲੇ ਤੱਕ ਇਹਨਾਂ ਨੇ ਹਾਈਵੇ ਬਣਾ ਕੇ ਦਿੱਤਾ ਪਹਾੜਾਂ ਨੂੰ ਕੱਟ ਕੇ, ਕਿੰਨਾ ਖਰਚਾ ਆਇਆ, ਕਿੰਨਾ ਦੇਖੋ ਕਿੰਨਾ ਕਰੋੜਾਂ ਹਜ਼ਾਰਾਂ ਕਰੋੜਾਂ ਰੁਪਈਆ ਖਰਚਾ ਆਇਆ। ਉੱਥੇ ਪੰਜਾਹ ਰੁਪਈਏ ਐਂਟਰੀ ਆ। ਕੀ ਗੱਲ, ਪੰਜਾਬ ਦੇ ਪੰਜਾਬੀਆਂ ਦੇ ਕੋਲੋਂ ਪੈਸਾ ਹਰਾਮ ਦਾ ਹੁੰਦਾ ਜਿਹੜਾ ਇਹ ਥਾਂ ਥਾਂ ਤੇ ਟੋਲ ਟੈਕਸ ਲਾ ਕੇ ਜਿਹੜੀ ਸੜਕ ਆ ਸਾਰਾ ਪੰਜਾਬ ਦੇ ਵਿੱਚ ਇਹਨਾਂ ਨੇ ਜਿਵੇਂ ਉਹ ਮਿਲਟਰੀ ਰਾਜ ਨਹੀਂ ਸੀ ਲੱਗਿਆ ਹੁੰਦਾ ਨੱਬੇ ਦੇ ਦਸ਼ਕ ਦੇ ਵਿੱਚ, ਮਿਲਟਰੀ ਰਾਜ ਹੁੰਦਾ ਸੀ, ਥਾਂ ਥਾਂ ਤੇ ਨਾਕੇ ਲਾ ਕੇ ਖੜੇ ਸੀ, ਥਾਂ ਥਾਂ ਤੇ ਨਾਕੇ ਲਾ ਕੇ ਖੜੇ ਆ ਇਹ ਟੋਲ ਪਲਾਜ਼ੇ ਵਾਲੇ। ਉੱਥੇ ਪੰਜਾਹ ਰੁਪਈਏ ਐਂਟਰੀ ਆ, ਸਾਰਾ ਹਿਮਾਚਲ ਘੁੰਮੋ ਕੋਈ ਨਹੀਂ ਪੁੱਛਦਾ ਕਿ ਪੰਜਾਬ ਨੂੰ, ਪੰਜਾਬ ਦੇ ਵਿੱਚ ਇੰਨੇ ਟੋਲ ਪਲਾਜ਼ੇ ਫਿਰ ਕਿਉਂ ਆ? ਇੱਕ ਦੇਸ਼ ਇੱਕ ਕਾਨੂੰਨ ਚਾਹੀਦਾ।
ਬੋਰੀ ਬਿਸਤਰਾ ਬੰਨ ਕੇ ਮਤਲਬ ਰੋਟੀ ਫੁਲਕੇ ਦਾ ਪੂਰਾ ਇੰਤਜ਼ਾਮ ਕਰਕੇ ਆਏ ਹੋ, ਰਾਤ ਦਿਨ ਧਰਨਾ ਪੂਰਾ ਚੱਲੇਗਾ?
ਦੇਖੋ ਜੀ, ਲੰਗਰ ਪਾਣੀ ਦਾ ਸਾਰਾ ਪ੍ਰਬੰਧ ਆ ਇੱਥੇ, ਅਸੀਂ ਨਹੀਂ ਇੱਥੋਂ ਉੱਠਦੇ, ਸਿੱਧੀ ਜੀ ਗੱਲ ਆ।
ਹਾਂਜੀ,
ਮਸਲਾ ਜਦ ਤੱਕ ਹੱਲ ਨਹੀਂ ਹੁੰਦਾ, ਨਾਲੇ ਇਹ ਸਰਕਾਰ ਗੁੰਡਾ ਕਰਦੀ, ਅਸੀਂ ਤਾਂ ਗੁੰਡਾ ਟੈਕਸ ਕਹਾਂਗੇ ਇਹਨੂੰ, ਕਿਉਂਕਿ ਦੂਜੀਆਂ ਸਟੇਟਾਂ ਵਿੱਚ ਨਹੀਂ, ਹਿਮਾਚਲ 'ਚ ਕਿਉਂ ਨਹੀਂ ਹੈਗੇ ਇੰਨੇ ਟੋਲ ਪਲਾਜ਼ੇ? ਦਿਖਾਣ ਇੱਕ ਟੋਲ ਪਲਾਜ਼ਾ ਉੱਥੇ, ਉੱਥੇ ਸਿਰਫ ਇੱਕ ਐਂਟਰੀ ਆ, ਇੱਥੇ ਕਿਉਂ? ਇੱਥੇ ਦਾ ਪੈਸਾ ਲੁੱਟ ਕੇ ਜਿਹੜੀ ਸੈਂਟਰ ਸਰਕਾਰ ਆ ਦੂਜੀਆਂ ਸਟੇਟਾਂ 'ਚ ਵੰਡ ਰਹੀ ਆ। ਪਹਿਲਾਂ ਵੀ ਇਹਨਾਂ ਨੇ ਰਿਪੋਰਟ ਪੇਸ਼ ਕਰੀ ਸੀ, ਅਸੀਂ ਅਸੀਂ ਇੰਨਾ ਘਰ ਬਣਾ ਕੇ ਦਿੱਤਾ, ਜਦ ਕਿ ਇਹ ਸਾਡੇ ਕੋਲ ਰਿਪੋਰਟ ਪੇਸ਼ ਕਰਨ ਪੰਜਾਬ ਦੇ ਵਿੱਚ ਇੱਕ ਵੀ ਘਰ ਨਹੀਂ ਬਣਾ ਕੇ ਦਿੱਤਾ। ਦੂਜੀਆਂ ਸਟੇਟਾਂ ਨੂੰ ਇਹ ਕਮਰੇ ਬਣਾ ਕੇ ਦੇ ਰਿਹਾ, ਉੱਥੇ ਵੋਟ ਬੈਂਕ ਪੱਕੀ ਕਰ ਰਹੇ ਆ। ਪੰਜਾਬ ਦੇ ਵਿੱਚ ਕਿਉਂ ਨਹੀਂ ਤਿੰਨ ਲੱਖ ਬਣਾ ਕੇ ਦੇਣੇ ਆ ਇਹਨਾਂ ਨੇ, ਤਿੰਨ ਕਰੋੜ ਘਰ ਬਣਾ ਕੇ ਦੇਣਾ, ਪੰਜਾਬ ਦੇ ਵਿੱਚ ਇਹਨਾਂ ਨੇ ਇੱਕ ਨਹੀਂ ਬਣਾ ਕੇ ਦੇਣਾ। ਪਹਿਲਾਂ ਅੰਗਰੇਜ਼ ਲੁੱਟ ਕੇ ਪੈਸਾ ਜਿਹੜਾ ਇੰਡੀਆ ਦਾ ਜਿਹੜਾ ਉਹ ਇੰਗਲੈਂਡ ਲੈ ਕੇ ਜਾਂਦੇ ਸੀ, ਹੁਣ ਇਹ ਜਿਹੜੇ ਆ ਇਹ ਗੁਜਰਾਤੀ ਸਾਰਾ ਪੈਸਾ ਪੰਜਾਬ ਦਾ ਲੁੱਟ ਕੇ ਉੱਥੇ ਲੈ ਕੇ ਜਾ ਰਹੇ ਆ, ਔਰ ਉੱਥੋਂ ਦਿੱਲੀੋਂ ਲੈ ਕੇ ਜਿਹੜੇ ਆ ਇਹ ਇੰਗਲੈਂਡ ਨੂੰ ਲੈ ਕੇ ਜਾ ਰਹੇ ਆ। ਸੇਮ ਉਹੀ ਚੱਲ ਰਿਹਾ। ਪਹਿਲਾਂ ਗੋਰੇ ਭਜਾਏ ਸੀ, ਇਹਨਾਂ ਨੂੰ ਵੀ ਭਜਾਵਾਂਗੇ, ਛੱਡਦੇ ਇਹਨਾਂ ਨੂੰ ਵੀ ਨਹੀਂ ਹੈਗੇ।
ਜੀ। ਸੋ ਇੱਕ ਵਾਰੀ ਜਿਹੜਾ ਕਿ ਇਹ ਕਹਿ ਦਿੱਤਾ ਗਿਆ ਕਿ ਇਹ ਧਰਨਾ ਨਹੀਂ, ਇਹ ਮੋਰਚਾ ਜਿਹੜਾ ਕਿ ਪੱਕਾ ਲੱਗ ਚੁੱਕਿਆ ਹੈ Ladowal Toll Plaza ਤੇ। ਜਦ ਤੱਕ ਇਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਗਈਆਂ, ਇਹ ਮੋਰਚਾ ਜਿਹੜਾ ਕਿ ਖਤਮ ਨਹੀਂ ਹੋਏਗਾ।